ਦੇਖੋ, ਜੇ ਪੂਰੀ ਮੈਚ ਵਿਨ ਕਰਵਾਉਂਦਾ ਤਾਂ ਪੰਜ ਸੌ, ਨਹੀਂ ਮਨਿੰਦਰ ਨੂੰ ਪੈਂਦੀ ਵਾਲ। ਫੜ ਲਓ, ਫੜ ਲਓ।
ਓ ਭਾਈ, ਮਹਤੂਤਾਂ ਦੀ ਟੀਮ ਜਿੱਤ ਗਈ। ਮਹਤੂਤਾਂ ਦੀ ਟੀਮ ਟੂਰਨਾਮੈਂਟ ਦੀ ਚੈਂਪੀਅਨ ਟੀਮ ਬਣ ਗਈ ਹੈ। ਉਹ ਦੇਖੋ, ਮਨਿੰਦਰ ਨੂੰ ਪੰਜ ਸੌ ਚੱਲਿਆ, ਦੇਖ ਲੈ, ਪੰਜ ਸੌ ਚੱਲਿਆ।
ਉਹ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ? ਵੀ ਪੁੱਛਦੇ ਸੀ ਮੈਨੂੰ ਸਾਰੇ, ਹੋ ਗਿਆ ਕੀ ਮਿੱਤਰਾ? ਉਧਰਲੇ ਪਾਸੇ ਤੋਂ ਮੋਟਰਸਾਈਕਲ ਦਾ ਜੇਤੂ ਐਨ ਕਹਿੰਦੇ ਨੌ ਰਨ ਦੇ ਉੱਤੇ ਨੌਜਵਾਨ ਨੇ, ਵੱਡੀ ਮੁਬਾਰਕਬਾਦ ਹੈ। ਮੈਂ ਤੋੜ ਦੀ ਸਾਰੀ ਟੀਮ ਨੂੰ ਮੇਰੇ ਵੀਰੇ ਵੱਡਾ ਧੰਨਵਾਦ ਹੈ, ਨਾਲ ਸ਼ੇਰਪੁਰ ਬੇਰ ਦੀ ਟੀਮ ਦਾ। ਐਨ ਕਹਿੰਦੇ ਅੰਪਾਇਰ ਸਾਹਿਬ ਦਾ ਵੀ ਧੰਨਵਾਦ ਹੈ, ਵੱਡੀ ਸੇਵਾ ਸਾਂਭੀ ਹੈ। ਲਾ ਵੀ ਐਨ ਕਹਿੰਦੇ ਕਾਕੇ ਆ, ਬੜੀ ਸੋਹਣੀ ਖੇਡ ਦਿਖਾਈ ਹੈ, ਪਰ ਵੇਖਿਆ ਜੇ ਦੂਜਾ ਇਨਾਮ ਹਾਸਲ ਕੀਤਾ ਮੈਂ ਤੋੜ ਵਾਲੇ ਮੁੰਡੇ ਐਨ ਕਹਿੰਦੇ ਬੱਲੇ ਬੱਲੇ ਕਰਵਾ ਗਏ ਮੇਰੇ ਵੀਰੋ, ਵੱਡੀ ਮੁਬਾਰਕਬਾਦ ਹੈ। ਲੈ ਵੀ ਅਸਲੀ ਵਾਲਾ ਚੱਕ ਮੈਚ ਤੇ ਕਰਦੇ ਸਿਫਤ ਮੁੰਡਿਆਂ ਦੀ।
ਵਾਕਈ ਕਹਿੰਦੇ ਦੋਨਾਂ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ।
ਬਹੁਤ ਜੀ ਬਹੁਤ ਬਹੁਤ ਮੁਬਾਰਕਬਾਦ ਪਹਿਲੀ ਗੱਲ ਤੇ। ਹਾਂ, ਮੈਂ ਤਾਂ ਆ ਗਿਆ ਲਓ।
ਉਧਰ ਵੱਡਾ ਧੰਨਵਾਦ ਹੈ ਸਾਡਾ ਭਰਾ ਕਹਿੰਦੇ ਰਾਜਵੀਰ ਗਿੱਲ ਪੁੱਜਿਆ ਹੋਇਆ, ਕਹਿੰਦੇ ਗਿੱਲ ਪਰਿਵਾਰ ਨੂੰ ਬਿਲੋਂਗ ਕਰਦਾ ਹੈ।
ਬਈ ਵਾਹ, ਇਧਰਲੇ ਪਾਸੇ
ਗਿੱਲ ਤਾਂ ਨਹੀਂ ਜਾਣਦੀ।
ਮੈਂ ਟੀਮ ਦੀ ਟੀਮ ਨੂੰ ਵੱਡੀ ਮੁਬਾਰਕਬਾਦ ਹੈ ਮੇਰੇ ਵੀਰੋ।
ਤੇ ਨਾਲ ਕਹਿੰਦੇ ਰਾਜਵੀਰ ਗਿੱਲ ਨੂੰ ਨਹੀਂ ਜਾਣਦੀ। ਹੈਮ ਗੱਲਾਂ ਲਿਖਦੀਆਂ ਟਿਕਾਣੇ। ਸਾਡਾ ਭਰਾ ਰਾਜਵੀਰ ਪੁੱਜਿਆ ਹੋਇਆ, ਵੱਡਾ ਧੰਨਵਾਦ ਕਰਦੇ ਹਾਂ, ਵੱਡਾ ਧੰਨਵਾਦ ਹੈ। ਐਨ ਕਦੇ ਬਾਈ ਜੀ ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਜੇ ਕਿਸੇ ਦੀ ਆਨ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤੇ ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰੀਏ। ਇੰਨੀ ਕੁ ਹਾਜ਼ਰੀ ਕਬੂਲ ਕਰੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਧਰਲੇ ਪਾਸੇ ਵੱਡਾ ਧੰਨਵਾਦ।